ਤਬਾਹੀ ਹੈ ਉਹ ਸ਼ੁਰੂ ਹੋ ਚੁੱਕੀ ਹੈ, ਇਹ ਹਰ ਸਾਲ ਹੁਣ ਵਧੇਗਾ। ਇਹ ਜਿਹੇ ਡੈਡਲੀ ਵਾਇਰਸਿਸ ਨਿਕਲਣ ਦੀ ਆਸ਼ੰਕਾ ਵੱਧ ਗਈ ਹੈ। ਉਹ ਵਾਇਰਸ ਕੋਵਿਡ ਤੋਂ ਵੀ ਬਹੁਤ ਜ਼ਿਆਦਾ ਖਤਰਨਾਕ ਸਾਬਿਤ ਹੋ ਸਕਦੇ ਹੈ, ਜੋ ਸਾਨੂੰ ਪਤਾ ਹੀ ਨਹੀਂ ਹਲੇ। ਪਰ ਇਨਸਾਨ ਦੀ ਹਾਲਤ
ਜ਼ੋਂਬੀ ਵਰਗੀ ਹੋਣ ਵਾਲੀ ਹੈ।
ਹੋਣ ਵਾਲੀ ਹੈ। ਤੇ ਜਿਹੜਾ ਦਿਖਾਉਂਦੇ, ਉਹ ਬੜੀ ਰਿਐਲਿਟੀ ਦਿਖਾਉਂਦੇ ਆ, ਡਰ ਲੱਗਦਾ ਮੂਵੀਜ਼ ਦੇਖ ਕੇ ਜਦ ਅਸੀਂ ਸੱਚਾਈ ਦੇ ਨਾਲ ਉਹਨੂੰ ਜੋੜਦੇ ਹਾਂ। ਪੰਜ ਵਾਰ ਪਹਿਲਾਂ ਹੋ ਚੁੱਕਾ ਹੈ, ਇਹ ਹੁਣ ਛਠਾ ਮਾਸ ਐਕਸਟਿੰਕਸ਼ਨ ਤਿਆਰ ਹੈ ਜੀ।
ਪੰਜਾਬ, ਹਰਿਆਣਾ, ਹਿਮਾਚਲ, ਉੱਤਰਾਖੰਡ ਦੇ ਵਿੱਚ ਹਾਈ ਅਲਰਟ ਦਿੱਤਾ ਗਿਆ ਔਰ ਚੰਡੀਗੜ੍ਹ ਵੀ ਹਾਈ ਅਲਰਟ ਦੇ ਉੱਤੇ ਹੈ। ਆਖਰ ਪਾਣੀ ਨੇ ਹਰ ਜਗ੍ਹਾ ਤਬਾਹੀ ਮਚਾਈ ਹੋਈ ਹੈ ਔਰ ਹਰ ਸਟੇਟ ਦੇ ਲੋਕ ਡਰੇ ਹੋਏ ਨੇ ਕਿ ਆਖਰ ਮੀਂਹ ਕਦੋਂ ਤੱਕ ਚੱਲੇਗਾ ਔਰ ਮੀਂਹ ਕਿੰਨੀ ਕੁ ਤਬਾਹੀ ਕਰੇਗਾ। ਸਾਡੇ ਨਾਲ ਖਾਸ ਗੱਲਬਾਤ ਕਰਨ ਦੇ ਲਈ ਮਾਨਵ ਜੀ ਨੇ, ਨੈਸ਼ਨਲ ਜੀਓਗ੍ਰਾਫੀ ਦੇ ਵਿੱਚ ਇਹਨਾਂ ਨੇ ਕੰਮ ਕੀਤਾ ਔਰ ਇਹ ਕਾਫੀ ਇਹਨਾਂ ਨੇ Research ਕੀਤੀ ਹੈ ਇਹਦੇ ਬਰਸਾਤਾਂ ਦੇ ਉੱਤੇ ਔਰ ਮੌਸਮ ਦੇ ਉੱਤੇ ਕਿ ਆਉਣ ਵਾਲਾ ਸਮਾਂ ਕਿੱਦਾਂ ਦਾ ਹੋਵੇਗਾ ਔਰ ਕਿ ਜਿਹੜਾ ਅੱਜ ਸਾਰੀ ਚੀਜ਼ ਦਾ ਸਿਨੈਰੀਓ ਚੱਲ ਰਿਹਾ ਕਿ ਸਾਨੂੰ ਕਿਸ ਵੱਲ ਲੈ ਕੇ ਜਾ ਰਿਹਾ। ਮਾਨਵ ਜੀ ਨਾਲ ਗੱਲ ਕਰ ਲੈਂਦੇ ਹਾਂ। ਮਾਨਵ ਜੀ, ਤੁਸੀਂ Research ਕੀਤੀ ਹੈ, ਹੈ ਨਾ?
ਜੀ।
ਬਰਸਾਤਾਂ ਤੇ ਕੀਤੀ ਹੈ, ਹੜ੍ਹਾਂ ਤੇ ਕੀਤੀ ਹੋਈ ਹੈ, ਵੈਦਰ ਤੇ ਕੀਤੀ ਹੈ ਔਰ ਤੁਹਾਡੇ ਕੋਲ ਮੈਨੂੰ ਲੱਗਦਾ ਕਿ 2035 ਤੱਕ ਦੇ ਆંકੜੇ ਹੁਣ ਆ ਰਹੇ ਨੇ, Research ਕਰ ਰਹੇ ਹੋ। ਇਹ ਇੱਕ ਤਰ੍ਹਾਂ ਦਾ ਇਹ ਲੱਗ ਰਿਹਾ ਕਿ ਹੁਣ ਇਹ ਜਿਹੜਾ ਸਾਰੀਆਂ ਚੀਜ਼ਾਂ ਨੇ ਤਬਾਹੀ ਵੱਲ ਜਾ ਰਹੀਆਂ ਨੇ।
ਜੀ ਬਿਲਕੁਲ ਜਾ
ਇਹਦਾ ਸਭ ਤੋਂ ਵੱਡਾ ਕਾਰਨ ਕੀ ਮੰਨਦੇ ਹੋ?
ਜੀ, ਇਹਦਾ ਸਭ ਤੋਂ ਵੱਡਾ ਕਾਰਨ ਹੈ ਲੈਕ ਆਫ ਅਵੇਅਰਨੈਸ। ਲੋਕਾਂ ਨੂੰ ਨਾ ਹਲੇ ਇਸ ਜਿਹੜਾ ਚੈਲੰਜ ਹੈ, ਜਿਹੜੀ ਸਮੱਸਿਆ ਹੈ, ਇਹਦੇ ਬਾਰੇ ਹਲੇ ਪਤਾ ਹੀ ਨਹੀਂ ਹੈ। ਉਹ ਇਸ ਸਮੱਸਿਆ ਨੂੰ ਬੜੀ ਡਿਫਰੈਂਟ ਡਿਫਰੈਂਟ ਚੀਜ਼ਾਂ ਨਾਲ ਰਿਲੇਟ ਕਰ ਦਿੰਦੇ ਨੇ। ਕੋਈ ਪਰਮਾਤਮਾ ਨਾਲ ਜੋੜ ਦਿੰਦਾ ਹੈ, ਕੋਈ ਪਾਪ ਨਾਲ ਜੋੜ ਦਿੰਦਾ ਹੈ, ਕੋਈ ਕਿਸੇ ਹੋਰ ਚੀਜ਼ ਨਾਲ ਜੋੜ ਦਿੰਦਾ ਹੈ, ਪਰ ਕਿਸੇ ਨੂੰ ਹਲੇ ਕਿ ਇਹ ਕੀ ਚੀਜ਼ ਹੈ, ਕਿਵੇਂ ਪਨਪ ਰਹੀ ਹੈ, ਜਿਹਦੇ ਨਾਲ ਦੁਨੀਆ 'ਚ ਇਨਸਾਨ ਦਾ ਵਜੂਦ ਮਿਟ ਸਕਦਾ ਹੈ। ਤੁਸੀਂ you can understand the major height of this problem, ਕਿੰਨੀ ਵੱਡੀ ਗੱਲ ਹੈ ਇਹ ਕਿ ਇਨਸਾਨ ਦੀ ਵਿਲੁਪਤੀ, ਬਟ ਲੋਕਾਂ 'ਚ ਅਵੇਅਰਨੈਸ ਨਹੀਂ, we don't know. ਅਸੀਂ ਹੋਰ ਹੀ ਜਿਨ੍ਹਾਂ ਨੂੰ ਪੰਜਾਬੀ 'ਚ ਕਹਿੰਦੇ ਆ ਕਿ ਭੰਬੜ ਭੂਸਿਆਂ 'ਚ ਭਰੇ ਹੋਏ ਆ, ਫਸੇ ਹੋਏ ਆ।
ਸੱਚੀ ਕਿ ਮਤਲਬ ਤਬਾਹੀ ਹੋ ਸਕਦੀ ਹੈ ਪੂਰੀ, ਇਨਸਾਨ ਤੱਕ ਮਿਟ ਸਕਦੇ ਨੇ?
ਆਫ ਕੋਰਸ, ਆਫ ਕੋਰਸ। ਤੁਸੀਂ ਪਹਿਲੇ ਸਟਾਰਟਿੰਗ 'ਚ ਕਿਹਾ ਕਿ ਮੈਂ ਇਸ ਬਾਰੇ Research ਕਰਦਾ। Yes, I do research, but ਇਹ ਕੋਈ ਇਹੋ ਜਿਹੀ Research ਨਹੀਂ ਹੈਗੀ ਕਿ ਮੈਨੂੰ ਬਹੁਤ ਮੱਥਾ ਪੱਚੀ ਕਰਨੀ ਪੈਂਦੀ ਹੈ। ਇਹ ਜਿਹੜੇ ਮੈਂ ਤੁਹਾਨੂੰ ਸਿੰਪਲ ਜਿਹੀ ਗੱਲ ਦੱਸ ਰਿਹਾ, 2035 ਤੱਕ ਜਿਹੜੇ ਆંਕੜੇ ਕਹਿ ਰਹੇ ਨੇ, ਉਹ ਸਾਰੇ ਦੇ ਸਾਰੇ ਹੁਣ ਤਾਂ ਸੋਸ਼ਲ ਮੀਡੀਆ ਦਾ ਜ਼ਮਾਨਾ, ਇੰਟਰਨੈਟ ਤੇ ਪਏ ਨੇ। ਤੁਸੀਂ ਐਫਰਟਸ ਤਾਂ ਕਰੋ, ਜਸਟ ਚੈੱਕ ਦਾ ਫੈਕਟਸ। ਇੱਕ ਵਾਰ ਤੁਸੀਂ ਚੈੱਕ ਕਰੋ ਕਿ ਅਸਲ ਵਿੱਚ ਹੋ ਕੀ ਰਿਹਾ ਹੈ, ਅਸਲ ਵਿੱਚ ਲੋਕਾਂ ਨੂੰ ਕੀ ਦੱਸਿਆ ਜਾ ਰਿਹਾ ਹੈ ਤੇ ਅਸਲ ਵਿੱਚ ਹੋ ਕੀ ਰਿਹਾ ਹੈ।
2035 ਤੱਕ ਕੀ ਤਸਵੀਰ ਬਣੇਗੀ, ਕਿੰਨਾ ਕਲਾਈਮੇਟ ਦੇ ਵਿੱਚ ਚੇਂਜ ਆਏਗਾ? ਕਿਉਂਕਿ ਕਿਹਾ ਜਾ ਰਿਹਾ ਕਿ 2035 ਤੱਕ ਕਾਫੀਆਂ ਚੀਜ਼ਾਂ ਬਦਲਣ ਵਾਲੀਆਂ।
ਜੀ, 2035 ਤੱਕ ਇੱਕ ਐਸਟੀਮੇਟ, ਇੱਕ ਆਪਾਂ 10 ਸਾਲ ਲੈ ਕੇ ਚੱਲ ਰਹੇ ਹਾਂ, ਬਟ ਜਿਹੜੀ ਤਬਾਹੀ ਹੈ ਉਹ ਸ਼ੁਰੂ ਹੋ ਚੁੱਕੀ ਹੈ।
ਇਹ ਹਾਂਜੀ, it's started. ਤੁਸੀਂ ਆਸ-ਪਾਸ ਆਪਣੇ ਦੇਖ ਰਹੇ ਹੋ, ਇਹ what it is, ਕੀ ਹੈ ਇਹ? ਕਦੇ ਹੁੰਦਾ ਸੀ ਪਹਿਲਾਂ? ਇਹ ਹਰ ਸਾਲ ਹੁਣ ਵਧੇਗਾ। Every year it will gonna increase. ਹਰ ਸਾਲ ਇਹ ਹੋਰ ਵੱਡੇ ਸਤਰ ਤੇ ਆਏਗਾ, ਵੱਡੇ ਲੈਵਲ ਤੇ ਆਏਗਾ। ਤੇ ਇਹਦੇ ਵਿੱਚ ਆਂਕੜਿਆਂ ਦਾ ਕੁਝ ਨਹੀਂ ਹੈਗਾ ਜੀ, ਇੱਦਾਂ ਬੜੀ ਮੋਟੀ ਜਿਹੀ ਗੱਲ ਹੈ, ਸਿੱਧੀ ਜਿਹੀ ਗੱਲ ਹੈ ਕਿ ਜਿਹੜੀ ਪ੍ਰਕਿਰਤੀ ਨੇ ਇਸ ਧਰਤੀ ਦੇ ਉੱਪਰ ਇਨਸਾਨ ਨੂੰ ਜ਼ਿੰਦਾ ਰੱਖਣ ਵਾਸਤੇ ਜਿਹੜੇ ਚੀਜ਼ਾਂ ਬਣਾਈਆਂ ਨੇ, ਨੇਮਤਾਂ ਬਣਾਈਆਂ ਨੇ, ਉਹਦਾ ਜਿਹੜਾ ਉਹ ਬੈਲੈਂਸ ਸੀ, ਉਹ ਅਸੀਂ ਇਨਸਾਨਾਂ ਨੇ ਪਿਛਲੇ 150 ਸਾਲਾਂ ਤੋਂ ਉਹ ਬੈਲੈਂਸ ਵਿਗਾੜਤਾ ਹੈ, ਮਿਸਬੈਲੈਂਸ ਕਰਤਾ ਹੈ। ਤੁਸੀਂ ਇਹ ਦੇਖੋ ਕਿ ਜਿਹੜੇ ਮੋਟੀ ਮੋਟੀ ਚੀਜ਼ਾਂ ਲੈ ਲਓ, ਜਿਵੇਂ ਸਾਡੇ ਪਾਣੀ ਜੀਵਨ ਵਾਸਤੇ ਜ਼ਰੂਰੀ, ਪ੍ਰਦੂਸ਼ਿਤ ਕਰਤਾ ਹੈ। ਹਵਾ ਸਾਹ ਲੈਣ ਵਾਸਤੇ ਜ਼ਰੂਰੀ, ਜੀਣੇ ਵਾਸਤੇ ਜ਼ਰੂਰੀ, ਪ੍ਰਦੂਸ਼ਿਤ ਕਰਤੀ ਹੈ। ਗਲੇਸ਼ੀਅਰ, ਸਮੁੰਦਰ, ਪੇੜ ਪੌਦੇ, ਲਿਸਟ ਬਹੁਤ ਲੰਬੀ ਹੈ, ਬਹੁਤ ਲੰਬੀ ਲਿਸਟ ਹੈ। ਤੇ ਕਿੰਨੀ ਵਿਡੰਬਨਾ ਦੀ ਗੱਲ ਹੈ ਕਿ ਆਪਾਂ ਐਂ ਤਾਂ ਇਸ ਪੂਰੇ ਧਰਤੀ ਦੇ ਸਭ ਤੋਂ ਵਿਦਵਾਨ, ਸਭ ਤੋਂ ਬੁੱਧੀਮਾਨ ਪ੍ਰਾਣੀ ਹੋਣ ਦਾ ਦਾਅਵਾ ਕਰਦੇ ਹਾਂ, ਬਟ ਅਸੀਂ ਇੰਨੀ ਮੂਰਖਤਾ ਕਰ ਰਹੇ ਹਾਂ ਕਿ ਆਪਣੀ ਪ੍ਰਕਿਰਤੀ ਜਿਹੜੀ ਇਹ ਵਜੂਦ 'ਚ ਹੈ, ਇੰਨੀ ਸੋਹਣੀ, ਇੰਨੀ ਸੁੰਦਰ, ਉਹਨੂੰ ਆਪਣੇ ਹੱਥਾਂ ਨਾਲ ਨਸ਼ਟ ਕਰ ਰਹੇ ਹਾਂ ਸਿਰਫ ਆਪਣੇ ਸਵਾਰਥ ਕਰਕੇ।
2035 ਤੱਕ ਦੇ ਕੁਝ ਫੈਕਟਸ ਐਂਡ ਫਿਗਰਸ ਨੇ ਤੁਹਾਡੇ ਕੋਲ ਕਿ ਕਿੱਦਾਂ ਦਾ 2035 ਤੱਕ ਕੀ ਹਾਲ ਰਹੇਗਾ?
ਬਿਲਕੁਲ, ਬਿਲਕੁਲ ਜੀ। ਦੇਖੋ, ਹੁਣ ਅਸੀਂ ਅੱਜ 2025 ਚ 1.5 ਡਿਗਰੀ ਸੈਂਟੀਗ੍ਰੇਡ ਦੀ ਵਧੋਤਰੀ ਅਸੀਂ ਨੋਟ ਕਰ ਲਈ ਹੈ, ਸਾਇੰਟਿਸਟ ਉਹਨਾਂ ਨੇ ਕਰ ਲਈ ਹੈ ਕਿ 1.5 ਡਿਗਰੀ ਸੈਂਟੀਗ੍ਰੇਡ ਹੋ ਗਿਆ ਤਾਪਮਾਨ। ਤੇ ਇਹ ਅਗਰਸਰ ਹੈਗਾ 3 ਡਿਗਰੀ ਵਾਸਤੇ ਕਿ 3 ਡਿਗਰੀ ਦਾ ਤੱਕ ਪਹੁੰਚੇਗਾ। ਤੇ ਇਹ ਬੜੀ ਸਿੱਧੀ ਜਿਹੀ ਗੱਲ ਹੈ ਕਿ ਸਾਨੂੰ ਜੀਣ ਵਾਸਤੇ ਹਰ ਚੀਜ਼ ਦਾ ਇੱਕ ਬੈਲੈਂਸ ਹੈ। ਤੇ ਹੁਣ ਤੁਸੀਂ ਦੇਖੋ, plus 0.6 to 0.08 degree centigrade ਤੇ ਲਗਭਗ ਇਹ ਜਿਹੜਾ ਮਿਨੀਮਮ ਟੈਂਪਰੇਚਰ ਹੁੰਦਾ ਸੀ, ਉਹ ਰਾਈਜ਼ ਕਰ ਗਿਆ ਹੈ।
ਅੱਛਾ।
ਮਤਲਬ ਇਹ, ਹਾਂ, ਇਹ ਰਾਈਜ਼ ਕਰ ਗਿਆ ਹੈ। ਤੇ ਜਿਹੜਾ ਮੈਕਸੀਮਮ ਹੁੰਦਾ ਸੀ, ਉਹ 0.4 ਟੂ 0.6 ਦੇ ਮਤਲਬ ਔਨ the ਵੇ ਹੈ, ਪ੍ਰੋਸੈਸ ਗ੍ਰਾਫ ਵੱਧ ਰਿਹਾ ਉਹਦਾ। ਤੇ ਹੁਣ ਜੇ ਇੰਨੀ ਗਰਮੀ ਆ, ਇੰਨਾ ਟੈਂਪਰੇਚਰ ਆ ਗਿਆ, ਤੇ ਬਹੁਤ ਚੀਜ਼ਾਂ ਹੋਣਗੀਆਂ, ਗਲੇਸ਼ੀਅਰਸ ਪਿਘਲਣਗੇ, ਹੋਰ ਰੇਨ ਪੈਟਰਨਸ ਜਿਹੜੇ ਹੁਣ ਬਦਲ ਰਹੇ ਨੇ ਤੇ ਤਬਾਹੀ।
ਇੱਕ ਹੋਰ ਚੀਜ਼ ਦੇਖਣ ਨੂੰ ਮਿਲ ਰਹੀ ਹੈ, ਚੰਡੀਗੜ੍ਹ ਦੇ ਵਿੱਚ ਕਹਿ ਰਹੇ ਕਿ ਇਸ ਵਾਰੀ ਗਰਮੀ ਨਹੀਂ ਪਈ। ਕਸੌਲੀ ਦੀ ਗੱਲ ਕਰੀਏ ਜਾਂ ਹਿਮਾਚਲ ਦੇ ਕੁਝ ਏਰੀਆ ਦੇ ਵਿੱਚ ਕਹਿ ਰਹੇ ਕਿ ਗਰਮੀ ਨਹੀਂ ਪਈ, ਕਿਉਂਕਿ ਥੋੜਾ ਮਈ ਜੂਨ ਦੇ ਵਿੱਚ ਉੱਥੇ ਗਰਮੀ ਹੁੰਦੀ ਸੀ। ਔਰ ਦੂਜੀ ਗੱਲ ਇਹ ਹੈ ਕਿ ਹਿਮਾਚਲ ਦੇ ਵਿੱਚ ਕਈ ਜਗ੍ਹਾਵਾਂ ਦੇ ਵਿੱਚ ਸਨੋਫਾਲ ਵੀ ਹੋਣੀ ਸ਼ੁਰੂ ਹੋ ਗਈ। ਇਸ ਮੌਸਮ ਦੇ ਵਿੱਚ ਸਨੋਫਾਲ ਹੋਣਾ ਵਧੀਆ ਹੈ ਕਿ ਬਈ ਵਧੀਆ ਨਹੀਂ ਹੈਗਾ?
ਇਹ ਨਾ ਐਕਸਟਰੀਮ ਵੈਦਰ ਇਵੈਂਟਸ ਨੇ। ਐਕਸਟਰੀਮ ਵੈਦਰ ਇਵੈਂਟਸ ਇਹ ਮਤਲਬ ਕਦੇ ਵੀ ਕਿਤੇ ਵੀ ਹੋ ਜਾਣਗੇ। ਹਿਮਾਚਲ 'ਚ ਦੇਖੋ ਤੁਸੀਂ, ਪਿਛਲੇ 20-22 ਸਾਲਾਂ ਤੋਂ ਘੱਟੋ ਘੱਟ 969 ਤੇ 970 ਐਕਸਟਰੀਮ ਵੈਦਰ ਇਵੈਂਟਸ ਹੋ ਗਏ ਨੇ। ਤੇ ਇਹ
ਸੌਖੇ ਸੌਖੇ ਸ਼ਬਦਾਂ ਦੇ ਵਿੱਚ ਸਮਝਾਉਂਗੇ ਪੰਜਾਬੀ?
ਮੈਂ ਤੁਹਾਨੂੰ ਮਤਲਬ ਸੌਖੇ ਸ਼ਬਦਾਂ 'ਚ ਇਹ ਸਮਝਾ ਰਿਹਾ ਕਿ ਸਾਰਾ ਦਾ ਸਾਰਾ ਬੈਲੈਂਸ ਵਿਗੜ ਗਿਆ ਹੈ।
ਅੱਛਾ।
ਸਾਰਾ ਦਾ ਸਾਰਾ ਬੈਲੈਂਸ ਵਿਗੜ ਗਿਆ ਹੈ। ਇਹ ਬਹੁਤ ਕਾਰਨ ਹੈ। ਤੁਸੀਂ ਹੁਣ ਮੈਂ ਤੁਹਾਨੂੰ ਥਰੂ ਵੀਡੀਓ ਨਹੀਂ ਸਮਝਾ ਸਕਦਾ, ਤੁਹਾਨੂੰ ਇੰਨੀ ਵੱਡੀ ਸਮੱਸਿਆ ਹੈ, ਤੁਹਾਨੂੰ ਇਹ ਆਪ ਹੀ ਸਮਝਣਾ ਪੈਣਾ। ਮਤਲਬ that's what I want to convey ਕਿ ਇਹਦੇ ਬਾਰੇ ਤੁਸੀਂ ਜਾਣੋ। ਇਹ ਬਹੁਤ ਲੰਬੀ ਚਰਚਾ ਹੈ ਕਿ ਕਿੰਨਾ ਕਿੰਨਾ ਕਿਆ ਹੋ ਗਿਆ, ਬਟ ਮੇਨ ਮੋਟਿਵ is ਕਿ ਤੁਸੀਂ ਇਹਦੇ ਬਾਰੇ ਜਾਣੋ।
ਤੇ ਨਾਲ ਹੀ ਨਾਲ ਸਨੋਫਾਲ ਦਾ ਹੋ ਜਾਣਾ ਜਾਂ ਗਰਮੀਆਂ ਦੇ ਵਿੱਚ ਸੁੱਕਾ ਇੰਨਾ ਪੈ ਜਾਂਦਾ, ਪਾਣੀ ਦਾ ਲੈਵਲ ਇੰਨਾ ਡਾਊਨ ਹੋ ਜਾਂਦਾ, ਤੇ ਇਸ ਸਮੇਂ ਪਾਣੀ ਦਾ ਲੈਵਲ ਕਿੰਨਾ ਅਪ ਹੈ। ਮਤਲਬ ਕਿ ਪਹਿਲਾਂ ਥੋੜਾ ਬੈਲੈਂਸ, ਹਰ ਇੱਕ ਚੀਜ਼ਾਂ ਬੈਲੈਂਸ ਦੇ ਵਿੱਚ ਰਹਿੰਦੀਆਂ ਸੀ ਕਿ ਹਰ ਇੱਕ ਚੀਜ਼ ਦਾ ਉਹ ਹੁੰਦਾ ਸੀ ਕਿ ਬਈ ਇਸ ਮਹੀਨੇ ਇੰਨਾ ਮੀਂਹ ਪੈਣਾ ਜਾਂ ਇਸ ਮਹੀਨੇ ਇੰਨੀ ਗਰਮੀ ਪੈਣੀ ਹੈ, ਪਰ ਇਸ ਸਮੇਂ ਸਾਰੀਆਂ ਚੀਜ਼ਾਂ ਮਿਸਬੈਲੈਂਸ ਹੋ ਰਹੀਆਂ ਨੇ।
ਬਿਲਕੁਲ ਬਿਲਕੁਲ ਬਿਲਕੁਲ। ਬਿਲਕੁਲ ਸਾਹਮਣੇ ਹੀ ਹੈ, ਮਿਸਬੈਲੈਂਸ ਹੋਣਗੀਆਂ ਜੀ, ਜਦ ਕੁਝ ਐਕਸਟਰੀਮ ਚੀਜ਼ਾਂ ਹੋਣਗੀਆਂ, ਜਿਹੜੀ ਪ੍ਰਕਿਰਤੀ ਜਿਸ ਚੀਜ਼ ਵਾਸਤੇ ਬਣੀ ਹੋਈ ਹੈ, ਇਨਸਾਨ ਦੇ ਰਹਿਣ ਵਾਸਤੇ ਜਿਹੜੀ ਚੀਜ਼ਾਂ ਇਨਸਾਨ ਨੂੰ ਚਾਹੀਦੀਆਂ, ਉਹ ਤੋਂ ਵੱਧ ਜਦ ਕੁਝ ਹੋਏਗਾ ਤਾਂ ਉਹ ਤਾਂ ਵਾਟਰ ਮੇਕਸ ਇਟਸ ਵੇ, ਪਾਣੀ ਤਾਂ ਆਪਣਾ ਰਾਹ ਬਣਾਉਂਦਾ ਹੈ, ਤਾਂ ਉਹ ਇੰਪੈਕਟਸ ਤਾਂ ਆਉਣਗੇ। ਹੁਣ ਧਰਤੀ ਸੁੱਕੇਗੀ, ਕਿਤੇ ਕਿਤੇ ਜ਼ਿਆਦਾ ਮੀਂਹ ਪਵੇਗਾ, ਕਿਤੇ ਜ਼ਿਆਦਾ ਸੋਕਾ ਪੈ ਜਾਏਗਾ, ਇਹ ਤਾਂ ਇਵੈਂਟਸ ਹੋਣਗੇ ਜੀ। ਹੁਣ ਤੁਸੀਂ ਦੇਖੋ, ਇਹ ਇੱਦਾਂ ਨਹੀਂ ਕਿ ਪਹਿਲੀ ਵਾਰੀ ਹੋ ਰਹੇ, ਇਹ ਪਹਿਲਾਂ ਵੀ ਹੋਏ ਆ, ਇਤਿਹਾਸ ਗਵਾਹ ਹੈ, ਇਹ ਪਹਿਲਾਂ ਵੀ ਹੋਏ ਹੈ। ਸਹਾਰਾ ਜਿਹੜਾ ਡੈਜ਼ਰਟ ਹੈ, ਉਹ ਕਹਿੰਦੇ ਕਦੇ ਗ੍ਰੀਨ ਹੁੰਦਾ ਸੀ ਤੇ ਉਹ ਕਨਵਰਟ ਹੁਣ ਡੈਜ਼ਰਟ 'ਚ ਹੋ ਗਿਆ। ਤੇ ਐਦਾਂ ਹੀ ਇਹ ਇੱਕ ਪ੍ਰੋਸੈਸ ਹੈ, ਪਰ ਇਹ ਪ੍ਰੋਸੈਸ ਨਾ ਹਜ਼ਾਰਾਂ ਡੇਢ ਲੱਖਾਂ ਸਾਲਾਂ ਬਾਅਦ ਆਉਂਦਾ ਹੈ।
ਅੱਛਾ।
ਇਹ ਪ੍ਰੋਸੈਸ ਕੰਟੀਨਿਊ ਹੁੰਦਾ ਹੈ, ਬਟ ਇਹ ਹਜ਼ਾਰ ਡੇਢ ਲੱਖਾਂ ਸਾਲਾਂ ਬਾਅਦ ਆਉਂਦਾ ਹੈ। ਬਟ ਇਹ ਇਨਸਾਨ ਨੇ ਪਿਛਲੇ 150 ਸਾਲਾਂ 'ਚ ਹੀ ਇਨਸਾਨ ਲੈ ਕੇ ਆ ਗਿਆ ਇਹਨੂੰ।
ਪਿਛਲੇ ਸਾਲ ਦੀ ਗੱਲ ਹੈ ਕਿ ਪੂਰੇ ਇੰਡੀਆ ਦੇ ਵਿੱਚੋਂ ਔਰ ਬਾਹਰੋਂ ਵੀ ਕੁਝ ਰਿਸਰਚਰਸ ਆਏ ਸੀਗੇ ਚੰਡੀਗੜ੍ਹ, ਕੁਝ ਸਾਇੰਟਿਸਟ ਆਏ ਸੀਗੇ, ਤਾਂ ਉਹਨਾਂ ਨੇ ਇਹ ਕਿਹਾ ਕਿ ਆਖਰ ਮੰਨ ਲਓ ਕਿ ਸਭ ਤੋਂ ਜ਼ਿਆਦਾ ਗਰਮੀ ਕਿੱਥੇ ਪੈਂਦੀ ਹੈ? ਲਾਗੇ ਲਾਗੇ ਰਾਜਸਥਾਨ ਦੇ ਵਿੱਚ ਪੈਂਦੀ ਹੈ। ਕਹਿ ਰਹੇ ਕਿ ਆਉਣ ਵਾਲੇ ਸਮੇਂ ਦੇ ਵਿੱਚ ਕਹਿ ਰਹੇ ਕਿ ਉੱਧਰ ਬਰਸਾਤਾਂ ਵੀ ਕਾਫੀ ਪੈ ਸਕਦੀਆਂ ਨੇ, ਕਹਿ ਰਹੇ ਕਿ ਸਨੋਫਾਲ ਤੱਕ ਹੋ ਸਕਦੀ ਹੈ, ਚੰਡੀਗੜ੍ਹ ਵੀ ਸਨੋਫਾਲ ਹੋ ਸਕਦੀ ਹੈ।
ਹਾਂ, ਉਹਦਾ ਲੋਕੇਸ਼ਨ ਆਈ ਜੀ ਹੈ।
ਕਹਿ ਰਹੇ ਕਿ ਜੋ ਚੀਜ਼ਾਂ ਪਹਿਲੇ ਜਿੱਥੇ ਸੀਗੀਆਂ ਉਸ ਤੋਂ ਹੁਣ ਉਲਟੀਆਂ ਹੋ ਸਕਦੀਆਂ ਨੇ, ਵਿਪਰੀਤ ਹੋ ਸਕਦੀ ਹੈ। ਕਹਿ ਰਹੇ ਕਿ ਜਿੱਥੇ ਬਰਫ਼ ਪੈ ਰਹੀ ਹੈ ਉੱਥੇ ਕਹਿ ਰਹੇ ਕਿ ਆਉਣ ਵਾਲੇ ਸਮੇਂ ਦੇ ਵਿੱਚ ਕੀ ਪਤਾ ਕਿ ਬਰਫ਼ ਨਾ ਪਵੇ, ਉੱਥੇ ਗਰਮੀ ਹੋ ਜਾਵੇ।
ਬਿਲਕੁਲ ਬਿਲਕੁਲ ਬਿਲਕੁਲ।
ਇਹ ਚੀਜ਼ਾਂ ਪੋਸੀਬਲ ਨੇ ਸਾਰੀਆਂ?
ਯੈਸ, ਆਫ ਕੋਰਸ। ਹੁਣ ਦੇਖੋ ਪੈਟਰਨਸ, ਮੈਂ ਤੁਹਾਨੂੰ ਦੱਸਿਆ ਸੀ, ਹਵਾਵਾਂ ਆਉਂਦੀਆਂ ਨੇ, ਪੈਟਰਨਸ ਨੇ ਆਪਣੇ ਆਪਣੇ ਬਣੇ ਹੋਏ ਨੇ, ਇਹ ਇੱਕ ਸਿਸਟਮ ਬਣਿਆ ਹੋਇਆ ਹੈ। ਉੱਧਰੋਂ ਹਵਾਵਾਂ ਆਉਣਗੀਆਂ, ਇੱਧਰੋਂ ਠੰਡੀ ਹੋਣਗੀਆਂ, ਫਿਰ ਹਰ ਚੀਜ਼ ਵਾਸਤੇ ਅਲੱਗ-ਅਲੱਗ ਇੱਕ ਪ੍ਰੋਸੈਸ ਬਣਿਆ ਹੋਇਆ। ਤੇ ਮੈਂ ਤੁਹਾਨੂੰ ਉਹੀ ਪਹਿਲੇ ਕਿਹਾ ਸੀ ਕਿ ਇਹ it's disturbed, ਇਹ ਸਾਰਾ ਡਿਸਟਰਬ ਕਰਤਾ ਇਨਸਾਨ ਨੇ।
ਮਤਲਬ ਇਹ ਸਭ ਤੋਂ ਵੱਡਾ ਕਾਰਨ ਹੈ, ਇਹ ਫਲੱਡ ਆ ਰਿਹਾ ਜੋ ਤਬਾਹੀ ਪਾਣੀ ਕਰਕੇ ਇੰਨੀ ਹੋ ਰਹੀ ਹੈ, ਔਰ ਸਿਰਫ ਪੰਜਾਬ ਹਿਮਾਚਲ ਦੇ ਵਿੱਚ ਨਹੀਂ, ਉੱਤਰਾਖੰਡ, ਹਰਿਆਣਾ, ਦਿੱਲੀ ਤੱਕ ਕਹਿ ਰਹੇ ਕਿ ਔਰ ਅੱਗੇ ਵੀ
ਪੂਰੀ ਦੁਨੀਆ, ਪੂਰੀ ਦੁਨੀਆ, ਪੂਰੀ ਦੁਨੀਆ, earth, we are talking about earth, ਅਸੀਂ ਧਰਤੀ ਦੀ ਗੱਲ ਕਰ ਰਹੇ ਹਾਂ।
ਪੂਰੀ ਦੁਨੀਆ ਦੇ ਵਿੱਚ ਚੱਲ ਰਿਹਾ।
It's not just Himachal Pradesh, Punjab, Haryana ਜਾਂ ਨਹੀਂ ਜਾਂ ਫਿਰ India, it's entire world.
ਜਾਂ ਫਿਰ ਇੰਡੀਆ।
Extreme weather events ਪੂਰੇ ਦੁਨੀਆ 'ਚ ਹੋ ਰਹੇ ਨੇ ਜੀ।
ਇਹ ਵੈਦਰ ਇਵੈਂਟਸ ਮਤਲਬ ਕਿ ਇਹਦਾ ਮਤਲਬ ਕੀ ਹੁੰਦਾ, ਅਗਰ ਮੋਟਾ ਮੋਟਾ ਪੰਜਾਬੀ ਦੇ ਵਿੱਚ ਸਮਝਾਇਆ?
ਹਾਂ, ਮੈਂ ਤੁਹਾਨੂੰ ਦੱਸਦਾ, ਇਹਦਾ ਮਤਲਬ ਹੁੰਦਾ ਹੈ ਕੁਝ ਚੀਜ਼ ਇਹੋ ਜਿਹੀ ਹੋ ਜਾਣਾ ਜਿਹੜਾ ਸਾਨੂੰ ਇਨਸਾਨ ਨੂੰ ਲੱਗਦਾ ਹੈ ਕਿ ਇਹ ਨਾਰਮਲ ਨਹੀਂ ਹੈ।
ਅੱਛਾ,
ਕਿ ਜਿਵੇਂ ਜ਼ਿਆਦਾ ਮੀਂਹ ਪੈ ਗਿਆ, ਜ਼ਿਆਦਾ ਤੂਫਾਨ ਆ ਗਿਆ, ਜ਼ਿਆਦਾ ਹੜ੍ਹ ਆ ਗਏ, ਇਹ ਐਕਸਟਰੀਮ ਚੀਜ਼ਾਂ ਨੇ।
ਮਤਲਬ ਕਿ ਰਿਕਾਰਡ ਟੁੱਟਣਾ, ਚੰਡੀਗੜ੍ਹ ਦੇ ਵਿੱਚ 27 ਸਾਲਾਂ ਦਾ ਰਿਕਾਰਡ ਟੁੱਟ ਗਿਆ, ਪੰਜਾਬ ਦੇ ਵਿੱਚ 27 ਸਾਲਾਂ ਦਾ ਰਿਕਾਰਡ, ਹਿਮਾਚਲ ਦੇ ਵਿੱਚ ਕਹਿ ਰਹੇ 76 ਈਅਰ ਦਾ ਰਿਕਾਰਡ ਟੁੱਟ ਗਿਆ ਮੀਂਹ ਦਾ।
ਹਾਂ, ਬਸ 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 ਹਾਂ ਬਸ ਬਸ ਬਸ, ਬਿਲਕੁਲ ਸਹੀ ਗੱਲ ਹੈ। ਇਹ ਐਕਸਟਰੀਮ ਵੈਦਰ ਇਵੈਂਟਸ ਹੀ ਨੇ। ਇਹ ਹੁਣ ਸਾਨੂੰ ਅਸੀਂ ਨੋਟ ਕਰ ਰਹੇ ਹਾਂ ਨਾ, 1901 ਤੋਂ ਸ਼ੁਰੂ ਕੀਤਾ ਸੀ ਅਸੀਂ ਟੈਂਪਰੇਚਰ ਕਾਊਂਟ ਕਰਨਾ, ਹੁਣ 2025 ਚ ਆ ਗਏ ਤੇ ਹੁਣ ਕਿਆ ਕਹਿੰਦੇ, ਹੁਣ ਤਾਂ ਹਰ ਚੀਜ਼ ਅਸੀਂ ਡਾਟਾ ਕਲੈਕਟ ਕਰ ਹੀ ਰਹੇ ਹਾਂ।
ਤੇ ਗਲੇਸ਼ੀਅਰਸ ਹੁੰਦੇ ਆ ਭਾਜੀ, ਪਹਿਲੇ ਗਲੇਸ਼ੀਅਰਸ ਦਾ ਇੱਕ ਸਮੇਂ ਹੁੰਦਾ ਸੀ ਕਿ ਜਦੋਂ ਲੋਕਾਂ ਨੂੰ ਪਾਣੀ ਦੀ ਲੋੜ ਹੁੰਦੀ ਸੀ, ਗਰਮੀ ਆ ਜਾਂਦੀ ਸੀ ਮਈ ਜੂਨ ਤੱਕ, ਉਹ ਗਲੇਸ਼ੀਅਰ ਉਸ ਸਮੇਂ ਤੱਕ ਜੰਮੇ ਹੁੰਦੇ ਸੀ, ਹੌਲੀ ਹੌਲੀ ਪਿਘਲਣਾ ਸ਼ੁਰੂ ਹੁੰਦੇ ਸੀ ਬਾਏ ਵਨ।
ਹਾਂਜੀ,
ਹੁਣ ਕਹਿ ਰਹੇ ਕਿ ਇਹ ਤਾਂ ਗਲੇਸ਼ੀਅਰ ਪਹਿਲੇ ਹੀ ਪਿਘਲ ਜਾਂਦੇ ਆ ਜਾਂ ਫਿਰ ਜਦੋਂ ਨਹੀਂ ਪਿਘਲਣਾ ਹੁੰਦਾ ਉਦੋਂ ਇੱਕਦਮ ਹੀ ਪਾਣੀ ਆਉਂਦਾ।
ਬਿਲਕੁਲ। Can you imagine, ਪਿਛਲੇ ਕੁਝ ਸਾਲਾਂ ਵਿੱਚ 30 to 50% ਗਲੇਸ਼ੀਅਰਸ ਮੈਲਟ ਹੋ ਕੇ ਪਿੱਛੇ ਚਲੇ ਗਏ ਨੇ, not even in India, all over the world. ਤੇ ਇਹਦੇ ਵਿੱਚ ਸਭ ਤੋਂ ਮੇਨ ਦਿੱਕਤ ਇਹ ਹੈ ਕਿ ਗਲੇਸ਼ੀਅਰ ਇੱਕ ਬਹੁਤ ਵੱਡਾ ਯੋਗਦਾਨ ਰੱਖਦਾ ਹੈ ਇਸ ਜੀਵਨ ਚੱਕਰ ਨੂੰ ਚਲਾਉਣ 'ਚ, ਤੇ ਗਲੇਸ਼ੀਅਰਾਂ ਦੀ ਜਿਹੜੀ ਸਥਿਤੀ ਹੈ ਉਹ ਠੀਕ ਨਹੀਂ। ਜੇ ਆਪਾਂ ਉਰੇ ਇੰਡੀਆ ਦੀ ਗੱਲ ਕਰੀਏ, ਆਪਣੇ ਹਿਮਾਲਿਆਜ਼ ਦੀ ਗੱਲ ਕਰੀਏ, ਤੇ ਹਿਮਾਲਿਆਜ਼ 'ਚ ਜਿੰਨੇ ਵੀ ਮੇਜਰ ਤੁਸੀਂ ਦੇਖੋ, ਆਪਣੇ ਇੰਡੀਆ ਦੀ ਸਾਈਡ ਹੀ ਘੱਟੋ ਘੱਟ 2900 ਕੁਝ ਗਲੇਸ਼ੀਅਰ ਇਹੋ ਜਿਹੇ ਨੇ ਹੈਗੇ ਜਿਹੜੇ 646 ਝੀਲਾਂ ਹੈ ਉਹਦੇ ਵਿੱਚ, ਜਿਹੜੀਆਂ ਗਲੇਸ਼ੀਅਰਸ ਕਰਕੇ ਝੀਲਾਂ ਬਣਦੀਆਂ, ਉਹਦੇ ਵਿੱਚੋਂ ਪਾਣੀ ਆਉਂਦਾ। ਤੁਸੀਂ 5 ਕਰੋੜ ਦੀ ਆਬਾਦੀ ਲਗਭਗ ਗਲੇਸ਼ੀਅਰਸ ਤੇ ਡਿਪੈਂਡ ਹੈ ਪਾਣੀ ਤੇ। ਸਾਡੇ ਜਿਹੜਾ ਨਾਰਥ ਇੰਡੀਆ ਹੈ, ਸਾਰੀ ਮੈਕਸਿਮਮ ਰਿਵਰਸ ਉੱਥੋਂ ਹੀ ਆਉਂਦੀ ਹੈ ਜੀ। ਤੇ ਗਲੇਸ਼ੀਅਰਸ ਦੀ ਇੰਨੀ ਬੁਰੀ ਸਥਿਤੀ ਹੈ ਕਿ ਉਹ ਇੰਨੀ ਫਾਸਟ ਫਲੋ ਕਰ ਰਹੇ ਨੇ ਕਿ ਉਹਨਾਂ ਦਾ ਜਿਹੜਾ ਪਾਣੀ ਹੈ ਉਹ ਕਦੋਂ ਇੱਕਦਮ ਇਕੱਠਾ ਆ ਜਾਏਗਾ, ਕਿਉਂਕਿ ਉਹ ਮੈਲਟ ਹੋ ਰਿਹਾ ਨਾ। ਹੁਣ ਤੁਸੀਂ ਜਿੰਨੀ ਛੇਤੀ ਪਾਣੀ ਮੈਲਟ ਹੋਏਗਾ, ਉਨਾ ਜ਼ਿਆਦਾ ਅੱਗੇ ਫਲੋ ਦੇ ਨਾਲ ਆਏਗਾ ਤੇ ਉਹ ਫਲੱਡਸ ਵਗੈਰਾ ਹੋਰ ਚੀਜ਼ਾਂ ਉਹਦੇ ਨਾਲ ਹੋ ਰਹੀਆਂ। ਬਟ ਸਭ ਤੋਂ ਪ੍ਰੋਬਲਮ ਇੱਕ ਸਭ ਤੋਂ ਵੱਡੀ ਗੱਲ ਇਹਦੇ ਵਿੱਚ ਇਹ ਹੈ ਕਿ ਗਲੇਸ਼ੀਅਰ, ਜਿਵੇਂ ਤੁਸੀਂ ਕਿਹਾ ਕਿ ਬਹੁਤ ਸਮੇਂ ਤੋਂ ਸ਼ਾਂਤ ਪਏ ਹੁੰਦੇ ਸੀ, ਸੁੱਤੇ ਪਏ ਹੁੰਦੇ ਸੀ, ਲੇਕਿਨ ਹੁਣ ਜਦ ਇਹ ਮੈਲਟ ਹੋ ਰਹੇ ਆ ਨਾ, ਤੇ ਜਿੱਥੇ ਜਿੱਥੇ ਮੈਲਟ ਹੋਕਰ ਉਹ ਪਿੱਛੇ ਧਰਤੀ ਨਿਕਲ ਰਹੀ ਹੈ ਬਾਹਰ, ਉੱਥੋਂ ਇਹੋ ਜਿਹੇ ਡੈਡਲੀ ਵਾਇਰਸਿਸ ਨਿਕਲਣ ਦੀ ਆਸ਼ੰਕਾ ਵੱਧ ਗਈ ਹੈ ਕਿ ਉਹ ਵਾਇਰਸ ਕੋਵਿਡ ਤੋਂ ਵੀ ਬਹੁਤ ਜ਼ਿਆਦਾ ਖਤਰਨਾਕ ਸਾਬਿਤ ਹੋ ਸਕਦੇ ਹੈ, ਜੋ ਸਾਨੂੰ ਪਤਾ ਹੀ ਨਹੀਂ ਹਲੇ। ਜ਼ੋਂਬੀ ਵਾਇਰਸਿਸ ਸਾਨੂੰ ਅਸੀਂ ਜਨਰਲੀ ਕਹਿ ਦਿੰਦੇ ਹਾਂ ਉਹਨਾਂ ਨੂੰ ਕਿ ਉਹ ਜਗਣਗੇ, ਤੇ that is more very
ਇਹ ਸੀਰੀਅਸ ਹੈਗਾ ਕਿ ਜ਼ੋਂਬੀ ਵਾਇਰਸਿਸ ਜੋ ਅਸੀਂ ਹਾਲੀਵੁੱਡ ਦੀ ਮੂਵੀਜ਼ ਦੇ ਵਿੱਚ ਕਲੀਅਰਲੀ ਦੇਖਦੇ ਹਾਂ ਕਿ ਜ਼ੋਂਬੀਜ਼ ਹੁੰਦੇ ਆ।
ਉਸ ਜ਼ੋਂਬੀ ਨਾਲ ਰਿਲੇਟ ਨਹੀਂ ਕਰ ਰਿਹਾ ਮੈਂ, ਪਰ ਇਨਸਾਨ ਦੀ ਹਾਲਤ
ਜ਼ੋਂਬੀ ਵਰਗੀ ਹੋਣ ਵਾਲੀ ਹੈ।
ਹੋਣ ਵਾਲੀ ਹੈ। ਤੇ ਜਿਹੜਾ ਦਿਖਾਉਂਦੇ ਉਹ ਬੜੀ ਰਿਐਲਿਟੀ ਦਿਖਾਉਂਦੇ ਆ, ਡਰ ਲੱਗਦਾ ਮੂਵੀਜ਼ ਦੇਖ ਕੇ ਜਦ ਅਸੀਂ ਸੱਚਾਈ ਦੇ ਨਾਲ ਉਹਨੂੰ ਜੋੜਦੇ ਹਾਂ, ਜਿਵੇਂ ਜਿਵੇਂ ਦਾ ਹਾਲ ਚੱਲਿਆ ਹੋਇਆ, ਇਹੋ ਜਿਹੀ ਚੀਜ਼ਾਂ ਵਾਪਰਨਗੀਆਂ ਜੀ। ਪ੍ਰਕਿਰਤੀ ਨੇ ਤੁਸੀਂ ਦੱਸੋ, ਇੰਡਸ ਵੈਲੀ ਸਿਵਲਾਈਜੇਸ਼ਨ ਵਰਗੀ, ਮੈਸੋਪੋਟੇਮੀਅਨਸ, ਉਹ ਮਤਲਬ ਇਹੋ ਜਿਹੀ ਸਿਵਲਾਈਜੇਸ਼ਨਸ ਖਤਮ ਕਰਤੀਆਂ, ਤੇ ਪੰਜ ਵਾਰ ਪਹਿਲਾਂ ਹੋ ਚੁੱਕਾ ਹੈ, ਇਹ ਹੁਣ ਛਠਾ ਮਾਸ ਐਕਸਟਿੰਕਸ਼ਨ ਤਿਆਰ ਹੈ ਜੀ।
ਮੇਰਾ ਨਾ ਤੁਹਾਡੇ ਤੋਂ ਆਖਰੀ ਸਵਾਲ ਹੈ, ਹਾਲਾਂਕਿ ਗੱਲਾਂ ਤਾਂ ਬਹੁਤ ਨੇ, ਬਹੁਤ ਲੰਬੀਆਂ ਹੋ ਜਾਣਗੀਆਂ, ਕਿ ਇਹ ਜਿਹੜੀ ਤਬਾਹੀ ਹੋ ਰਹੀ ਹੈ ਇਸ ਨੂੰ ਰੋਕਿਆ ਕਿੱਦਾਂ ਜਾ ਸਕਦਾ, ਇਹਨੂੰ ਟਾਲਿਆ ਕਿੱਦਾਂ ਜਾ ਸਕਦਾ, ਔਰ 2035 ਤੱਕ ਇਹ ਚੀਜ਼ਾਂ ਸਾਨੂੰ ਕਿੰਨੀ ਕੁ ਬਦਲ ਕੇ ਦਿਖਣਗੀਆਂ, ਇਹ ਵੈਦਰ ਕਿੰਨਾ ਕੁ ਬਦਲ ਜਾਏਗਾ?
ਦੇਖੋ ਜੀ, ਸਭ ਤੋਂ there is always a hope. ਆਸ਼ਾ ਹਮੇਸ਼ਾ ਰੱਖਣੀ ਚਾਹੀਦੀ ਹੈ ਇਨਸਾਨ ਨੂੰ, ਕਿਉਂਕਿ ਅਸੀਂ ਵੀ ਇਨਸਾਨੀ ਪ੍ਰਜਾਤੀ ਹਾਂ, ਆਸ਼ਾ ਬਹੁਤ ਜ਼ਰੂਰੀ ਹੈ। ਤੇ ਆਸ਼ਾ ਸਭ ਤੋਂ ਇਹਦਾ ਇੱਕ ਹੀ ਇਲਾਜ ਹੈ ਜੀ, ਉਹ ਹੈਗਾ ਅਵੇਅਰਨੈਸ। ਹਰ ਬੰਦੇ ਨੂੰ, ਹਰ ਬੰਦੇ ਨੂੰ, ਹਰ ਬੰਦੇ ਨੂੰ ਇਹਦੇ ਬਾਰੇ ਸੁਣਨਾ ਪਏਗਾ, ਸਮਝਣਾ ਪਏਗਾ ਤੇ ਫਿਰ ਉਹਦੇ ਬਾਅਦ ਸਮਝਾਉਣਾ ਪਏਗਾ, ਤਾਂ ਕਿ ਇੰਨੀ ਅਵੇਅਰਨੈਸ ਫੈਲ ਜਾਏ ਕਿ ਸਾਰਿਆਂ ਨੂੰ ਪਤਾ ਹੋਵੇ ਕਿ ਅਸੀਂ ਜੇ ਗਲਤੀ ਨਾਲ ਵੀ ਕੋਈ ਇਹੋ ਜਿਹਾ ਕੰਮ ਕਰ ਰਹੇ ਹਾਂ ਜੋ ਪ੍ਰਕਿਰਤੀ ਦੇ ਵਿਰੁੱਧ ਹੈ, ਤੇ ਉਹਦਾ ਦਿਲ ਛਲਕੇ ਕਿ ਨਹੀਂ, ਇਹ ਵਿਲੁਪਤੀ ਦੀ ਗੱਲ ਹੈ, ਤਾਂ ਹੀ ਆਪਾਂ ਸਮਝਣਗੇ।
ਤੇ 2035 ਤੱਕ ਕਿੱਦਾਂ ਦਾ ਇਹ ਮੌਸਮ ਸਾਰਾ ਹੋ ਜਾਏਗਾ?
ਦੇਖੋ, 2035 ਤੱਕ ਬਦਲਾਵ ਤਾਂ ਸ਼ੁਰੂ ਹੈ, ਬਦਲਾਵ ਤਾਂ ਸ਼ੁਰੂ ਹੈ 2035 ਤੱਕ। ਜੇ ਨਹੀਂ, ਦੇਖੋ, ਇਹ ਤਾਂ ਚੱਲਦਾ ਰਹੇਗਾ, ਪਰ ਇਹ ਹੈਗਾ ਕਿ ਕੁਝ ਕੋਸ਼ਿਸ਼ਾਂ ਕਰਕੇ ਅਸੀਂ ਇਹਨੂੰ ਕੰਟਰੋਲ ਕਰ ਸਕਦੇ ਹਾਂ। ਹੁਣ ਤੁਸੀਂ ਕਿਹਾ ਕਿ ਕਿਵੇਂ ਅਵੇਅਰਨੈਸ, ਹੁਣ ਫੋਰ ਐਗਜ਼ਾਮਪਲ ਟੀਵੀ ਚੈਨਲਾਂ ਤੇ KBC, ਕੌਣ ਬਣੇਗਾ ਕਰੋੜਪਤੀ, ਬਿਗ ਬੌਸ ਕਦ ਆਂਦਾ ਹੈ, ਇਹ ਬੱਚੇ ਬੱਚੇ ਨੂੰ ਪਤਾ ਚੱਲ ਜਾਂਦਾ ਹੈ, ਹੈ ਨਾ, ਕਿ ਇਹ ਬਈ ਸੀਜ਼ਨ ਇਹ ਇਸ ਤਰੀਕ ਤੋਂ, ਇਸ ਮਹੀਨੇ ਤੋਂ ਸ਼ੁਰੂ ਹੋ ਰਿਹਾ ਹੈ, ਰਾਈਟ? ਤੇ ਇਹ ਚੀਜ਼ਾਂ I don't know why ਨਾ ਸੈਲੀਬ੍ਰਿਟੀਜ਼ ਕਹਿੰਦੀਆਂ ਨੇ, ਨਾ ਗਵਰਨਮੈਂਟਸ ਕਹਿੰਦੀਆਂ ਨੇ ਕਿ ਇਹ ਜਿਹੜੇ ਆਂਕੜੇ ਇਹ ਸਾਰਵਜਨਿਕ ਪਏ ਨੇ, ਇੰਟਰਨੈਟ ਤੇ ਸਾਰਵਜਨਿਕ ਪਏ ਨੇ, ਬਟ ਇਹਦੇ ਬਾਰੇ ਕੋਈ ਗੱਲ ਨਹੀਂ ਕਰਦਾ। ਇਹ ਬੜੀ ਚਿੰਤਾ ਦੀ ਗੱਲ ਹੈ ਕਿ
ਕਹਿ ਰਹੇ ਕਿ ਮੌਸਮ ਵਿਭਾਗ ਵੀ ਕਹਿ ਰਹੇ ਕਿ ਮੌਨਸੂਨ ਦਾ ਕੁਝ ਨਹੀਂ ਪਤਾ ਕਿ ਮੌਨਸੂਨ ਰੁਕਣ ਨੂੰ ਤਾਂ 15 ਤਰੀਕ ਨੂੰ ਰੁਕ ਜਾਵੇ, ਰੁਕਣ ਨੂੰ 20 ਤਰੀਕ ਨੂੰ ਰੁਕ ਜਾਵੇ ਜਾਂ ਫਿਰ ਪੂਰਾ ਮਹੀਨਾ ਚੱਲੇ, ਸਿਰਫ ਅਸੀਂ ਅੰਦਾਜ਼ਾ ਲਗਾ ਸਕਦੇ ਹਾਂ। ਔਰ ਕਹਿ ਰਹੇ ਕਿ ਇਹ ਨਹੀਂ ਹੈ ਕਿ ਹੁਣ ਅੱਜ ਮੀਂਹ ਘੱਟ ਹੋ ਗਿਆ ਕਿ 2-3 ਦਿਨ ਬਾਅਦ ਫਿਰ ਤੋਂ ਰੈੱਡ ਅਲਰਟ ਦੇ ਉੱਤੇ ਆ ਸਕਦੇ ਆ ਕਈ ਸਟੇਟਾਂ। ਤਾਂ ਇਹ ਸਾਰੀਆਂ ਚੀਜ਼ਾਂ ਇਹਦੇ ਨਾਲ ਰਿਲੇਟ ਕਰਦੀਆਂ।
ਬਿਲਕੁਲ, ਹੋਰ ਕੀ, ਸਭ ਕੁਝ ਇਹੀ ਤਾਂ extreme weather events we were talking about. ਇਹ ਬਾਕੀ ਸਿਰਫ ਇਨਸਾਨ ਸਿਰਫ ਅੰਦਾਜ਼ਾ ਲਗਾ ਸਕਦਾ ਹੈ ਜੀ, ਬਾਕੀ ਪ੍ਰਕਿਰਤੀ ਬਹੁਤ ਵੱਡੀ ਹੈ, ਇਹ ਬਹੁਤ ਵਿਸ਼ਾਲ ਹੈ।
ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ ਸਾਡੇ ਨਾਲ ਜੁੜਨ ਦੇ ਲਈ। ਤੇ ਗੱਲਬਾਤ ਕੀਤੀ ਹੈ ਸਾਰੀ, ਕਾਫੀ Research ਇਹਨਾਂ ਨੇ ਕੀਤੀ ਹੈ, ਔਰ ਹਾਲਾਂਕਿ ਸਾਰੇ ਸਵਾਲ ਲੈਂਦੇ ਤਾਂ ਗੱਲਾਂ ਬਾਤਾਂ ਬਹੁਤ ਵੱਡੀਆਂ ਹੋ ਜਾਣੀਆਂ ਸੀ, ਪਰ ਮੋਟੀ-ਮੋਟੀ ਗੱਲਬਾਤ ਕੀਤੀ ਹੈ ਕਿ ਆਖਰ ਇਹ ਹੋ ਕੀ ਰਿਹਾ ਔਰ 2035 ਤੱਕ ਇਹਦਾ ਕਿੰਨਾ ਕੁ ਇਫੈਕਟ ਪਏਗਾ। ਤਮਾਮ ਗੱਲਬਾਤ ਕੀਤੀ ਹੈ। ਔਰ ਤੁਸੀਂ ਕੀ ਸੋਚਦੇ ਹੋ, ਕਿਉਂਕਿ ਪੰਜਾਬ, ਹਰਿਆਣਾ, ਹਿਮਾਚਲ, ਉੱਤਰਾਖੰਡ, ਦਿੱਲੀ ਤੱਕ ਔਰ ਇੰਡੀਆ ਦੇ ਵਿੱਚ ਹੋਰ ਵੀ ਸਟੇਟਾਂ ਨੇ ਜਿਹਦੇ ਵਿੱਚ ਹਾਈ ਅਲਰਟ ਜਿਹੜਾ ਹੈਗਾ, ਇਹ ਹੋ ਕੀ ਰਿਹਾ, ਤੁਹਾਨੂੰ ਕੀ ਕਾਰਨ ਲੱਗਦਾ ਇਹਦੇ ਪਿੱਛੇ? ਸਾਨੂੰ ਕਮੈਂਟ ਬਾਕਸ ਦੇ ਵਿੱਚ ਕਮੈਂਟ ਕਰਕੇ ਜ਼ਰੂਰ ਦੱਸਿਓ। ਵੀਡੀਓ ਜਰਨਲਿਸਟ ਬਲਵਿੰਦਰ ਆਰਿਆ ਦੇ ਨਾਲ ਮੈਂ ਜੈ ਵਰਮਾ, ਚੈਨਲ ਸਤਰੰਗ ਦੇ ਲਈ। ਧੰਨਵਾਦ।